ਤਿੰਨ ਮਹੀਨੇ ਪਹਿਲਾਂ ਵੀ ਮੈਂ ਬੰਗਲਾ ਸਾਹਿਬ ਗਿਆ ਤੇ ਸਾਧ ਸੰਗਤ ਦਿੱਲੀ ਵਿੱਚ ਨਾ ਇੱਕ ਬਾਹਮਣਾਂ ਦੀ ਕਲੋਨੀ ਹੈ, ਉਹ ਕਸ਼ਮੀਰੀ ਪੰਡਤ ਨੇ, ਉਹਨਾਂ ਨੇ ਕਲੋਨੀ ਬਣਾਈ, ਉਹਦਾ ਨਾਮ ਹੀ ਉਹਨੇ ਕਸ਼ਮੀਰੀ ਪੰਡਤ ਕਲੋਨੀ ਰੱਖਿਆ ਹੋਇਆ, ਕਸ਼ਮੀਰ ਤੋਂ ਆਏ ਹੋਏ ਨੇ। ਉਹਨਾਂ ਦੀ ਕੁਝ ਅੰਸ਼ ਵੰਸ਼ ਜਿਹੜੀ ਹੈ ਉਹ ਉਜੈਨ ਰਹਿੰਦੀ ਹੈ। ਜਦੋਂ ਉਹ ਪਰਿਵਾਰ ਦੇ ਗਏ, ਉਹ ਸਾਧ ਸੰਗਤ ਪੰਡਤ ਬਾਹਮਣ ਮੰਦਰ ਜਾਂਦੇ ਹੋਣਗੇ, ਗਾਇਤਰੀ ਦਾ ਪਾਠ ਪੜ੍ਹਦੇ ਹੋਣਗੇ, ਹੋਰ ਜੋ ਉਹਨਾਂ ਦੇ ਰੀਤੀ ਰਿਵਾਜ ਹਿੰਦੂਆਂ ਵਾਲੇ ਪੰਡਤਾਂ ਵਾਲੇ ਉਹ ਕਰਦੇ ਨੇ। ਪਰ ਤੁਸੀਂ ਹੈਰਾਨ ਹੋਵੋਗੇ, ਉਹਨਾਂ ਦੇ ਪਰਿਵਾਰ ਦੇ ਹਰ ਮੈਂਬਰ ਦੇ ਹੱਥ ਵਿੱਚ ਗੁਰੂ ਦਾ ਦਿੱਤਾ ਕੜਾ ਪਹਿਨਿਆ ਹੋਇਆ। ਨਿੱਕੇ ਜਿਹੇ ਬੱਚੇ ਦਾ ਜਦੋਂ ਜਨਮ ਹੁੰਦਾ, ਸਭ ਤੋਂ ਪਹਿਲਾਂ ਉਹ ਕੜਾ ਪਾਉਂਦੇ ਨੇ। ਮੈਂ ਉਹਨਾਂ ਨੂੰ ਪੁੱਛਿਆ ਕਿਉਂ? ਕਹਿੰਦੇ ਸਾਡੇ ਪੀੜ੍ਹੀ ਦਰ ਪੀੜ੍ਹੀ ਵੰਸ਼ਾਂ ਵਿੱਚ ਇਹ ਬਜ਼ੁਰਗਾਂ ਦਾ ਮੰਨਣਾ ਕਿ ਸਭ ਤੋਂ ਪਹਿਲਾਂ ਬੱਚਾ ਜਨਮ ਲਵੇ ਉਹਦੇ ਹੱਥ 'ਚ ਕੜਾ ਪਾਈਦਾ, ਇਹ ਗੁਰੂ ਤੇਗ ਬਹਾਦਰ ਮਹਾਰਾਜ ਦੇ ਘਰ ਦੀ ਬਖਸ਼ਿਸ਼ ਹੈ। ਆਪਣੇ ਘਰਾਂ 'ਚ ਝਾਤ ਮਾਰਿਓ ਸਾਧ ਸੰਗਤ, ਅਸੀਂ ਸਿੱਖ ਹੋ ਕੇ ਵੀ ਕਈਆਂ ਨੇ ਕੜੇ ਨਹੀਂ ਪਾਏ। ਸਿੱਖ ਹੋ ਕੇ ਵੀ ਸਾਨੂੰ ਲੋਹੇ ਦਾ ਕੋਈ ਗੁਰੂ ਦਾ ਕੜਾ ਦਿੱਤਾ ਸਾਨੂੰ ਚੰਗਾ ਨਹੀਂ ਲੱਗ ਰਿਹਾ, ਸੋਨੇ ਦਾ ਮਿਲੇ ਉਹ ਵਿਖਾ ਕੇ ਪਾਉਂਦੇ ਹੋ। ਇੱਕ ਹੁਣ ਨਵੀਂ ਬਿਮਾਰੀ ਪੰਜਾਬ ਵਿੱਚ ਚੱਲ ਪਈ ਹੈ ਸਾਧ ਸੰਗਤ, ਉਹ ਕੜਾ ਹੁਣ ਨਾ ਜਿਹਦੇ ਉੱਤੇ ਨਾਂ ਨੂੰ ਲਿਖ ਕੇ ਚਾਂਦੀ ਜਿਹੀ ਦਾ ਪਾਈ ਜਾਂਦੇ, ਉਹ ਨਵੀਂ ਬਿਮਾਰੀ ਚੱਲੀ ਹੈ। ਇਹਦਾ ਮਤਲਬ ਤੁਹਾਨੂੰ ਵਿਖਾਵਾ ਚਾਂਦੀ ਨਾਲ ਪਿਆਰ ਹੈ, ਸੋਨੇ ਨਾਲ ਪਿਆਰ ਹੈ, ਉਹ ਗੁਰੂ ਦੇ ਦਿੱਤੇ ਲੋਹੇ ਵਾਲੇ ਕੜੇ ਨਾਲ ਨਹੀਂ। ਪਰ ਇੱਕ ਬੇਨਤੀ ਮੈਂ ਕਈ ਵਾਰ ਲਾਈਵ ਤੋਂ ਕਹੀ ਸਾਧ ਸੰਗਤ, ਇਹ ਚਾਂਦੀ ਸੋਨਾ ਪੁੱਤਾਂ ਧੀਆਂ ਨੇ ਲਾਹ ਲੈਣਾ, ਇੱਕ ਗੁਰੂ ਦੀ ਦਿੱਤੀ ਬਖਸ਼ਿਸ਼ ਹੈ ਜਿਹੜੀ ਸਦਾ ਅੰਗ ਲੰਘਦੀ, ਸਦਾ ਨਾਲ ਨਿਭਦੀ। ਸੋਨਾ ਪਾਓ ਜਿੰਨਾ ਮਰਜ਼ੀ, ਰੱਬ ਨੇ ਦਿੱਤਾ ਹੈ ਤਾਂ ਪਾਈ ਜਾਓ। ਪਰ ਇੱਕ ਗੱਲ ਯਾਦ ਰੱਖਿਓ, ਜਿਹੜੇ ਸੋਨੇ ਦੇ ਗਹਿਣੇ ਭਾਵੇਂ ਮਾਈਆਂ ਨੇ ਪਾਏ ਨੇ, ਭਾਵੇਂ ਇੱਧਰ ਤੁਸੀਂ ਪਾਏ ਸੱਜਣੋ, ਵਿਖਾਵੇ ਵਾਸਤੇ ਛਾਪਾਂ ਕੜੇ ਜੋ ਮਰਜ਼ੀ ਪਾਈ ਜਾਓ, ਜਿੱਦਣ ਮਾਈ ਮਰਦੀ ਹੈ ਨਾ ਉਦਣ ਸਾਧ ਸੰਗਤ ਪਹਿਲਾਂ ਨੌਹਾਂ ਹੱਥ ਵਿੱਚੋਂ ਸੋਨਾ ਲਾਹੁੰਦੀਆਂ ਨੇ, ਫਿਰ ਰੌਲਾ ਪਾਉਂਦੀਆਂ, ਹਾਏ ਬੇਬੇ ਮਰ ਗਈ। ਕਿਉਂ? ਸਾਰਿਆਂ ਦੇ ਸਾਹਮਣੇ ਨਹੀਂ ਨਾ ਲਾਹ ਹੋਣਾ, ਚਿਖਾ 'ਚ ਥੋੜ੍ਹੀ ਰੱਖਣਾ। ਕਈਆਂ ਘਰਾਂ ਵਿੱਚ ਤਾਂ ਪੁਆੜਾ ਹੀ ਇਹ ਪੈਂਦਾ, ਧੀਆਂ ਦਾ ਧਿਆਨ ਜਦੋਂ ਮਾਈ ਮਰਦੀ ਹੈ, ਧੀਆਂ ਆਉਂਦੀਆਂ ਦੁੱਖ ਬੜਾ ਹੁੰਦਾ, ਪਰ ਸਾਧ ਸੰਗਤ ਧਿਆਨ ਬੇਬੇ ਦੇ ਹੱਥ ਵੱਲ ਹੀ ਹੁੰਦਾ। ਮੁੰਦੀ ਪਹਿਲਾਂ ਲਾਹ ਲਈ ਕਿਸੇ ਨੇ, ਉਹ ਪਹਿਲੇ ਨੋਹਾਂ ਨੇ ਲਾਈ ਹੁੰਦੀ, ਭੋਗ ਤੇ ਪਹਿਲਾਂ ਰੌਲਾ ਉਹ ਪੈਂਦਾ, ਬੇਬੇ ਦੇ ਗਹਿਣੇ ਕੱਢੋ। ਕਦੇ ਆਹ ਗੁਰੂ ਦੇ ਦਿੱਤੇ ਕੜੇ ਦਾ ਵੀ ਰੌਲਾ ਪਿਆ। ਇਹ ਗੁਰੂ ਦੀ ਬਖਸ਼ਿਸ਼ ਰਹਿਮਤ ਹੈ। ਉਹ ਸਿੱਖਾ ਤੂੰ ਅੰਮ੍ਰਿਤਧਾਰੀ ਹੋਵੇਂ, ਜਿੱਦਣ ਸਰੀਰ ਛੱਡਣਾ ਚਿਖਾ ਤੇ ਰੱਖਣ ਲੱਗਿਆਂ, ਇਸ਼ਨਾਨ ਕਰਾਉਣ ਲੱਗਿਆਂ ਪਹਿਲਾਂ ਪੁੱਛਣਾ ਕਕਾਰ ਲਿਆਂਦੇ ਨੇ।
ਤੇਰੇ ਕਕਾਰ ਪਾ ਕੇ ਚਿਖਾ ਤੇ ਰੱਖਣਾ। ਉਹ ਜਦੋਂ ਤੇਰੇ ਫੁੱਲ ਅਸਤੀਆਂ ਚੁਗਣੀਆਂ ਨੇ, ਅਸਤੀਆਂ ਦੇ ਨਾਲ ਪਹਿਲਾਂ ਇਹ ਗੁਰੂ ਦੀਆਂ ਬਖਸ਼ਿਸ਼ਾਂ ਨਾਲ ਹੀ ਲਿਜਾ ਕੇ ਗੁਰੂ ਦੇ ਦਰ ਕੀਰਤਪੁਰ ਸਾਹਿਬ ਪਾਉਣੀਆਂ। ਇਹਨੂੰ ਕੱਲਾ ਵਿਖਾਵਾ ਨਾ ਸਮਝਿਓ। ਸਿੱਖਾ ਤੂੰ ਰਹਿਤ ਨਾਲ ਪਿਆਰ ਕਰ, ਗੁਰੂ ਗੋਬਿੰਦ ਸਿੰਘ ਮਹਾਰਾਜ ਤੈਨੂੰ ਪਿਆਰ ਕਰਨ ਲੱਗ ਪੈਣਗੇ। ਤਾਈਓ ਤਾਂ ਪਾਤਸ਼ਾਹ ਨੇ ਕਿਹਾ, ਉਹ ਸਿੱਖੋ ਮੈਨੂੰ ਪੁੱਤਾਂ ਨਾਲੋਂ ਵੱਧ ਤੁਸੀਂ ਪਿਆਰੇ ਹੋ, ਪਰ ਯਾਦ ਰੱਖਿਓ ਸਿੱਖ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪੁੱਤਾਂ ਨਾਲੋਂ ਪਿਆਰਾ, ਪਰ ਸਿੱਖ ਨਾਲੋਂ ਵੀ ਇੱਕ ਪਿਆਰੀ ਚੀਜ਼ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ, ਉਹ ਪਤਾ ਕੀ? ਰਹਿਤ। ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹਿ। ਸਿੱਖਾ ਤੇਰੇ ਦਿੱਤੇ ਕੇਸ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਇੰਨੇ ਪਿਆਰੇ ਨੇ, ਜਿਹੜੇ ਗੁਰੂ ਨੇ ਕੇਸਾਂ ਦੀ ਮੋਹਰ ਤੈਨੂੰ ਬਖਸ਼ੀ ਹੈ, ਕੇਸਾਂ ਦੇ ਨਾਮ ਉੱਤੇ ਗੁਰੂ ਨੇ ਤਖਤ ਦਾ ਨਾਮ ਰੱਖ ਦਿੱਤਾ, ਤਖਤ ਸ੍ਰੀ ਕੇਸਗੜ੍ਹ ਸਾਹਿਬ। ਇੰਨੀ ਪਿਆਰੀ ਬਖਸ਼ਿਸ਼। ਇਸ ਲਈ ਸਾਧ ਸੰਗਤ ਗੁਰੂ ਦੀਆਂ ਦਿੱਤੀਆਂ ਬਖਸ਼ਿਸ਼ਾਂ ਉਹਨੂੰ ਕਦੇ ਮਾਮੂਲੀ ਨਾ ਸਮਝਿਓ। ਇਹ ਗੁਰੂ ਦੀ ਦਿੱਤੀ ਰਹਿਤ। ਗੁਰੂ ਦੂਜਿਆਂ ਨੂੰ ਸਾਧ ਸੰਗਤ ਕੋਈ ਅਮੀਰ ਆ ਜਾਏ ਉਹਦੇ ਵਾਸਤੇ ਵੀ ਉਹ ਹੈ, ਗਰੀਬ ਆ ਜਾਏ ਉਹਦੇ ਵਾਸਤੇ ਵੀ ਉਹ ਹੈ। ਇੱਥੇ ਕਿਸੇ ਨਾਲ ਕੋਈ ਵਿਤਕਰਾ ਨਹੀਂ। ਇੱਥੇ ਸਾਧ ਸੰਗਤ ਚਾਲੀਆਂ ਕਿੱਲਿਆਂ ਦਾ ਮਾਲਕ ਵੀ ਥੱਲੇ ਬਹਿੰਦਾ ਹੈ, ਇੱਥੇ ਗਰੀਬ ਉਹਦੇ ਖੇਤਾਂ 'ਚ ਦਿਹਾੜੀ ਕਰਨ ਵਾਲਾ ਉਹ ਵੀ ਸੰਗਤ 'ਚ ਥੱਲੇ ਬਹਿੰਦਾ, ਉਹ ਬਰਾਬਰਤਾ ਇੱਥੇ ਬਿਲਕੁਲ। ਉਸੇ ਬਾਟੇ ਵਿੱਚੋਂ ਪੰਜਾਹਾਂ ਕਿੱਲਿਆਂ ਦਾ ਮਾਲਕ ਵੀ ਅੰਮ੍ਰਿਤ ਛਕਦਾ, ਉਸੇ ਦਿਨ ਉਸੇ ਬਾਟੇ ਵਿੱਚੋਂ ਉਹਦਾ ਨੌਕਰ ਵੀ ਅੰਮ੍ਰਿਤ ਛਕ ਸਕਦਾ ਹੈ। ਹੈ ਦੁਨੀਆ ਵਿੱਚ ਐਦਾਂ ਦਾ ਕੋਈ ਗੁਰੂ ਜਿਹਨੇ ਇੰਨੀ ਬਰਾਬਰਤਾ ਦਿੱਤੀ ਹੋਵੇ?